ਬਹੁਤ ਹੀ ਜ਼ਿਆਦਾ ਗਰਮੀ ਹੈ ਵੀਰੋ ਹਰਿਆਣੇ ਵਿੱਚ। ਸਿਰਸੇ ਦਾ ਏਰੀਆ ਇਹ ਵੀ ਬਹੁਤ ਗਰਮ ਦੱਸਿਆ ਜਾ ਰਿਹਾ। ਤੇ ਕੰਮ ਕਰਨ ਵਾਲੇ ਵਿਚਾਰੇ ਲੱਗੇ ਹੋਏ ਨੇ। ਪਸ਼ੂਆਂ ਨੂੰ ਵੇਖੋ ਕਿੰਨੀ ਗਰਮੀ ਗੁਰਮੀ ਲੱਗਣ ਡਈ ਹੈ ਵਿਚਾਰਾ। ਕੋਈ ਗੱਲ ਨਹੀਂ, ਡਾਹਨੇ ਆਂ ਪਾਣੀ ਪੂਣੀ ਤੁਹਾਨੂੰ। ਤੇ ਇੱਧਰ ਪਨੀਰੀ ਬੀਜਣ ਡਏ ਨੇ ਬੰਦੇ। ਤੇ ਕੰਮ ਕਰਨ ਵਾਲੇ ਵਿਚਾਰੇ ਕਰਨ ਡਏ ਨੇ, ਆਪਦਾ ਕੰਮ ਕਰੀ ਜਾਂਦੇ ਨੇ। ਤੇ ਪਨੀਰੀ ਬੀਜੀ ਜਾ ਰਹੀ ਹੈ। ਵੀਰ ਮਾਨ ਸਿੰਘ ਜੀ ਵੀ ਲੱਗੇ ਹੋਏ ਨੇ। ਪੂਰਾ ਜੋਰਾਂ ਸ਼ੋਰਾਂ ਤੇ ਕੰਮ ਚੱਲਣ ਡਿਆ ਗਰਮੀ ਦੇ ਵਿੱਚ। ਤੇ ਬਹੁਤ ਹੀ ਹੀਟ ਵੇਵ ਹੈ। ਰੋਜ਼ ਮੈਸੇਜ ਵੀ ਆ ਰਹੇ ਨੇ। ਤੇ ਤੁਹਾਡੇ ਕਿਹੜਾ ਏਰੀਆ ਹੈ, ਕਮੈਂਟ ਕਰਕੇ ਦੱਸੋ ਕਿਵੇਂ ਗਰਮੀ ਕਿੰਨੀ ਕੁ ਹੈ।